ਧਨਾਸਰੀ ਮਹੱਲਾ ਪੰਜਵਾ। ਪੂਜਾ ਵਰਤ ਤਿਲਕ ਇਸਨਾਨਾ।
ਮਹਾਰਾਜ ਸਾਹਿਬ ਕਹਿੰਦੇ ਆ, ਕਹੂੰ ਨਾ ਭੀਜੇ ਸੰਜਮ ਸੁਆਮੀ। ਕਿਸੇ ਸਾਧਨ ਕਰਕੇ ਪਰਮੇਸ਼ਰ ਪ੍ਰਸੰਨ ਨਹੀਂ ਹੁੰਦਾ। ਉਹ ਕਿਹੜੇ ਕਿਹੜੇ ਸਾਧਨ ਦੱਸਦੇ ਹਨ ਹੇ ਭਾਈ?
ਪੂਜਾ ਵਰਤ ਤਿਲਕ ਇਸਨਾਨਾ।
ਜੇ ਕਰਕੇ ਸੋਲਾਂ ਪ੍ਰਕਾਰ ਪੂਜਾ ਕਰ ਲਈਏ, ਠਾਕੁਰਾਂ ਨੂੰ ਮੂਰਤੀਆਂ ਨੂੰ ਭੋਗ ਲਗਾਉਣਾ, ਬਸਤਰ ਪਹਿਨਾਉਣੇ ਅਤੇ ਡੰਡੌਤ ਕਰਨੀ, ਧੂਪ ਦਿਖਾਉਣੀ, ਆਰਤੀ ਕਰਨੀ, ਬੰਦਨਾ ਕਰਨੀ ਇਤਿਆਦਿ ਪੂਜਾ ਕਰ ਲਈਏ, ਜਲ ਛਿੜਕਣਾ ਅਤੇ ਚੰਨਣ ਛਿੜਕਣਾ, ਤਰਪਣ ਆਦਿ ਕਰਨਾ, ਸੂਰਜ ਨੂੰ ਪਾਣੀ ਦੇਣਾ, ਇਸ ਪ੍ਰਕਾਰ ਦੇ ਪੂਜਾ।
ਵਰਤ।
ਵਰਤ ਇਕਾਦਸ਼ੀਆਂ ਦੇ ਚੌਵੀ ਵਰਤ ਰੱਖਣੇ, ਪੁੰਨਿਆ ਆਦਿਕਾਂ ਦੇ ਵਰਤ ਰੱਖਣੇ, ਰਾਮ ਨੌਮੀ ਦੇ ਵਰਤ ਵਰਤ ਰੱਖਣੇ, ਕ੍ਰਿਸ਼ਨ ਅਸ਼ਟਮੀ ਦੇ ਵਰਤ ਆਦਿਕ ਰੱਖਣੇ
ਤਿਲਕ ਇਸਨਾਨਾ।
ਅਤੇ ਤਿਲਕ ਮੱਥੇ ਤੇ ਲਾਉਣਾ ਤੇ ਬਾਰਾਂ ਤਿਲਕ ਲਾਉਣੇ ਬੱਖੀਆਂ ਵਿੱਚ, ਮੋਢਿਆਂ 'ਚ, ਲੌਲਾਂ ਤੇ, ਕੰਨਾਂ ਦੀਆਂ ਤੇ, ਗਿੱਚੀ ਵਿੱਚ, ਤਾਲੂ ਵਿੱਚ, ਮਸਤਕ ਵਿੱਚ। ਤਿਰਛੇ ਤਿਲਕ ਆ ਜਿਹੜੇ ਸ਼ਿਵ ਜੀ ਦੇ ਹੈ, ਸਿੱਧੇ ਜਿਹੜੇ ਤਿਲਕ ਹਨ ਉਹ ਵਿਸ਼ਨੂੰ ਦੇ ਹਨ। ਇਸ ਪ੍ਰਕਾਰ ਤਿਲਕ ਆਦਿਕਾਂ ਦਾ ਲਾਉਣਾ ਜਾਂ ਠਾਕੁਰਾਂ ਦੀਆਂ ਮੂਰਤਾਂ ਤੇ ਤਿਲਕ ਛਾਪੇ ਆਦਿਕ ਲਾਉਣੇ, ਇਸ਼ਨਾਨ ਤੀਰਥਾਂ ਤੇ ਕਰਨਾ, ਬਸਤਰ ਆਦਿਕ ਧੋਣੇ, ਸਰੀਰ ਦਾ ਇਸ਼ਨਾਨ ਆਦਿ ਕਰਨਾ, ਠਾਕੁਰਾਂ ਦੀਆਂ ਮੂਰਤਾਂ ਦਾ ਇਸ਼ਨਾਨ ਕਰਾਉਣਾ।
ਇਸਨਾਨਾ।
ਜਿਵੇਂ ਇੱਕ ਕੋਈ ਵੈਸ਼ਨੋ ਸੀ, ਪਾਲੇ ਦੀ ਬੜੀ ਰੁੱਤ ਸੀ, ਉਸ ਨੇ ਕਿਹਾ ਵੀ ਪਾਲਾ ਵਾਲਾ ਅੱਜ ਇਸ਼ਨਾਨ ਤਾਂ ਹੋਣਾ ਨਹੀਂ, ਠਾਕੁਰਾਂ ਦਾ ਇਸ਼ਨਾਨ ਕਰਾ ਕੇ ਵੇਖੀਏ। ਉਹ ਠਾਕੁਰਾਂ ਦੇ ਇਸ਼ਨਾਨ ਕਰਨ ਲੱਗੇ ਤੋਂ ਕੰਬਦੇ ਤੋਂ ਠਾਕੁਰ ਹੱਥ ਚੋਂ ਡਿੱਗ ਪਏ, ਡਿੱਗ ਕੇ ਥੱਲੇ ਦੀ ਪੌੜੀ ਤੇ ਡਿੱਗ ਪਏ ਗੰਗਾ 'ਚ। ਜਦ ਡਿੱਗ ਪਏ ਤੇ ਪੌੜੀ 'ਚੋਂ ਕੱਢਣ ਲੱਗੇ ਨੂੰ ਬੜਾ ਕਾਂਬਾ, ਮੋਢੇ ਤੱਕ ਬਾਂਹ ਭਿੱਜ ਗਈ। ਬਾਂਹ ਭਿੱਜੀ ਤੋਂ ਪਾਲੇ ਦਾ ਮਾਰਿਆ, ਕਹਿੰਦਾ ਤੋਏ ਇਸ਼ਨਾਨ ਮੋਏ ਇਸ਼ਨਾਨ। ਕਹਿੰਦਾ ਠਾਕੁਰ ਜੀ ਤੁਹਾਡਾ ਇਸ਼ਨਾਨ ਹੋ ਗਿਆ, ਮੇਰਾ ਵੀ ਹੋ ਗਿਆ, ਹੁਣ ਮੈਂ ਨਹੀਂ ਨਹਾਉਣਾ ਚਾਹੁੰਦਾ। ਇਸ ਪ੍ਰਕਾਰ ਦੇ ਦਲਿੱਦਰੀ ਆਦਮੀ ਹੁੰਦੇ ਐ। ਸੋ ਇਸ ਤਰ੍ਹਾਂ ਦੇ ਇਸ਼ਨਾਨ ਮੰਨਣ ਵਾਲੇ।
ਪੁੰਨ ਦਾਨ ਬਹੁ ਦੈਨ।
ਇਸੇ ਪ੍ਰਕਾਰ ਪੁੰਨ ਕਰਨਾ ਕਿਸੇ ਪੁਰਬ ਦੇ ਸਮੇਂ ਨੂੰ ਜਾਣ ਕੇ, ਤੇ ਦਾਨ ਹਮੇਸ਼ਾ ਮੇਰ ਛੱਡ ਕੇ ਬਹੁਤ ਸਾਰਾ ਦੇਣਾ।
ਕਹੂੰ ਨਾ ਭੀਜੈ ਸੰਜਮ ਸੁਆਮੀ।
ਇਹ ਜਿਹੇ ਸੰਯਮ ਜਿਹੜੇ ਸਾਧਨ ਕਰਨੇ ਹੈ, ਇਹਨਾਂ ਕਰਕੇ ਸੁਆਮੀ ਅਕਾਲ ਪੁਰਖ ਕਿਸੇ ਪ੍ਰਕਾਰ ਵੀ ਭੇਜਦਾ ਪ੍ਰਸੰਨ ਨਹੀਂ ਹੁੰਦਾ ਹੈ।
ਬੋਲਹਿ ਮੀਠੇ ਬੈਨ।
ਓਏ ਭਾਈ ਮਿੱਠੇ ਵਚਨ ਬੋਲੀਏ, ਜੇ ਕਰਕੇ ਅੰਦਰੋਂ ਨਾ ਸਫਾਈ ਹੋਵੇ, ਉੱਤੋਂ ਮਿੱਠੀਆਂ ਮਿੱਠੀਆਂ ਗੱਲਾਂ ਕਰ ਲਈਏ ਤਾਂ ਵੀ ਰੱਬ ਖੁਸ਼ ਨਹੀਂ ਹੁੰਦਾ। ਕਿਉਂਕਿ ਬੋਲਾਂ ਮੀਠੇ ਬੈਨ ਫਰੀਦ ਜੀ ਨੇ ਕਿਹਾ ਹੈ, ਕੰਨ ਮਸੱਲਾ ਸੂਫ ਗਰ ਦਿਲ ਕਾਤੀ ਗੁੜਵਾਤ, ਬਾਹਰ ਦਿਸੇ ਚਾਨਣਾ ਦਿਲ ਅੰਧਿਆਰੀ ਰਾਤ। ਕੰਨੇ ਤੇ ਮਸੱਲਾ ਆਸਣ ਰੱਖਿਆ ਹੋਇਆ, ਗਲ 'ਚ ਸੂਫੀਆਂ ਫਕੀਰਾਂ ਵਾਲਾ ਲਿਬਾਸ ਪਹਿਰਿਆ ਹੋਇਆ ਅਤੇ ਦਿਲ ਦੇ ਵਿੱਚ ਕਾਤੀ ਹੈ, ਈਰਖਾ ਰੂਪੀ ਛੁਰੀ ਹੈ, ਈਰਖਾ ਕਰਦਾ, ਕਿਸੇ ਪਰਾਈ ਹਿੰਸਾ ਕਰਨ ਰੂਪੀ ਛੁਰੀ ਹੈ ਹੱਥ ਵਿੱਚ, ਦਿਲ 'ਚ, ਤੇ ਮੂੰਹੋਂ ਗੁੜ ਵਰਗੀਆਂ ਮਿੱਠੀਆਂ ਗਿਆਨ ਦੀਆਂ ਗੱਲਾਂ ਕਰਦਾ। ਇਉਂ ਪਈ ਮਿੱਠੇ ਬਚਨਾਂ ਨਾਲ ਵੀ ਉਹ ਪ੍ਰਸੰਨ ਨਹੀਂ ਹੁੰਦਾ। ਇਵੇਂ ਕਲਗੀਧਰ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਇੱਕ ਮਾਈ ਨੇ ਆ ਕੇ ਕਿਹਾ, ਮਹਾਰਾਜ ਤੁਸੀਂ ਦੀਨ ਹੋ, ਮੈਂ ਦੀਨ ਦਿਆਲ ਹਾਂ। ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਮਾਤਾ ਇਉਂ ਕਹੋ ਕਿ ਮਹਾਰਾਜ ਮੈਂ ਦੀਨ ਹਾਂ, ਤੁਸੀਂ ਦੀਨ ਦਿਆਲ ਹੋ। ਮਹਾਰਾਜ ਕਹਿੰਦੇ, ਕਲਗੀਧਰ ਜੀ, ਭਾਈ ਦਇਆ ਸਿੰਘ ਜੀ, ਮਾਤਾ ਅੰਦਰੋਂ ਇਹੋ ਕਹਿੰਦੀ ਹੈ, ਭੁੱਲ ਕੇ ਤੋਂ ਬਚਨ ਨਿਕਲ ਰਿਹਾ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ, ਜੇ ਬਾਹਰੋਂ ਭੁੱਲ ਚੁੱਕ ਬੋਲਦੇ ਭੀ ਖਰੇ ਹਰ ਪਾਣੇ। ਜਿਨ੍ਹਾਂ ਦਾ ਨਿਸ਼ਚੈ ਜੇ ਬਾਹਰੋਂ ਭੁੱਲ ਕੇ ਕੋਈ ਉਲਟਾ ਬਚਨ ਵੀ ਨਿਕਲ ਜਾਂਦਾ ਹੈ, ਫੇਰ ਵੀ ਮਹਾਰਾਜ ਨੂੰ ਚੰਗੇ ਲੱਗਦੇ, ਦਿਲੋਂ ਸਾਫ਼ ਹੈ ਜਿਹੜੇ। ਅਤੇ ਜਿਹੜੇ ਦਿਲੋਂ ਸਫਾਈ ਨਹੀਂ, ਮਿੱਠੇ ਬਚਨ ਬੋਲਣੇ ਹੈ, ਇਹ ਲੋਕਾਂ ਨੂੰ ਠੱਗੀ ਮਾਰਨ ਵਾਸਤੇ, ਉਹਦੇ ਕਰਕੇ ਵੀ ਪ੍ਰਸੰਨ ਨਹੀਂ ਹੁੰਦਾ ਵਾਹਿਗੁਰੂ। ਜੇ ਮਿੱਠੇ ਬਚਨਾਂ ਪ੍ਰਸੰਨ ਹੋਵੇ, ਮੋਰ, ਤਿੱਤਰ, ਕੋਇਲਾਂ ਆਦਿਕ ਥੋੜ੍ਹੇ ਮਿੱਠੇ ਬਚਨ ਬੋਲਦੀਆਂ ਹਨ। ਸਫਾਈ ਹੋਣੀ ਚਾਹੀਦੀ ਹੈ। ਮਿੱਠੇ ਬਚਨ, ਪਿਆਰ ਵਾਲੇ ਬਚਨ ਨਿਸ਼ਕਪਟ ਹੋ ਕੇ ਬੋਲੀਏ, ਫੇਰ ਤਾਂ ਮਿੱਠਾ ਬੋਲਣੀ, ਮਿੱਠੇ ਬੋਲਣ ਨਾਲ ਮਹਾਰਾਜ ਪ੍ਰਸੰਨ ਹੋ ਜਾਂਦੇ ਆ।
ਪ੍ਰਭ ਜੀ ਕੋ ਨਾਮ ਜਪਤ ਮਨ ਚੈਨ।
ਹੇ ਭਾਈ, ਪ੍ਰਭੂ ਅਕਾਲ ਪੁਰਖ ਜੀ ਦਾ ਨਾਮ ਜਪਣੇ ਕਰਕੇ ਹੀ ਮਨ 'ਚ ਚੈਨ ਆਉਂਦੀ ਹੈ, ਸ਼ਾਂਤੀ ਪ੍ਰਾਪਤ ਹੋ ਸਕਦੀ ਹੈ। ਐਵੇਂ ਸ਼ਾਂਤੀ ਨਹੀਂ ਆਉਂਦੀ ਕਿਸੇ ਨੂੰ।
ਬਹੁ ਪ੍ਰਕਾਰ ਖੋਜਹਿ ਸਭ ਤਾ ਕਉ,
ਬਹੁਤ ਪ੍ਰਕਾਰ ਸਾਧਨ ਕਰਕੇ, ਯੋਗ ਸਾਧਨ ਕਰਕੇ, ਕਰਮ ਕਾਂਡ ਆਦਿਕਾਂ ਦੇ ਸਾਧਨ ਕਰਕੇ, ਨਾਨਾ ਉਪਾਸਨਾ ਕਰਕੇ ਉਸ ਪਰਮੇਸ਼ਰ ਨੂੰ ਖੋਜਦੇ ਹਨ।
ਬਿਖਮ ਨਾ ਜਾਈ ਲੈਨ।
ਬੜਾ ਕਠਿਨ ਹੈ, ਉਹ ਪਰਮੇਸ਼ਰ ਲਿਆ ਨਹੀਂ ਜਾਂਦਾ, ਪ੍ਰਾਪਤ ਨਹੀਂ ਕੀਤਾ ਜਾ ਸਕਦਾ।
ਰਹਾਉ। ਜਾਪ ਤਾਪ ਭ੍ਰਮਨ ਬਸਦਾ ਕਰ,
ਕਈ ਦੇਵਤਿਆਂ ਦੇ ਮੰਤਰ ਦਾ ਜਾਪ ਕਰਦੇ ਰਹਿੰਦੇ, ਸ਼ਿਵ ਸ਼ਿਵ ਕਰਤੇ ਜੋ ਨਰ ਧਿਆਵੈ। ਇਸੇ ਪ੍ਰਕਾਰ ਕੋਈ ਤਪ ਕਰਦੇ ਰਹਿੰਦੇ ਹਨ, ਧੂਣੀਆਂ ਤਾਉਂਦੇ ਰਹਿੰਦੇ ਹਨ, ਗਰਮੀ 'ਚ ਜਲ ਧਾਰਾ ਕਰਦੇ ਨੇ, ਪਾਲੇ 'ਚ ਵਰਖਾ ਸਹਾਰਦੇ ਨੇ, ਤਪ ਕਰਦੇ ਹੈ। ਇਹ ਹੈ ਤਾਮਸੀ ਤਪ। ਇਸੇ ਪ੍ਰਕਾਰ ਭਰਮਨ ਬਸਦਾ ਕਰ, ਧਰਤੀ ਤੇ ਭਰਮਣਾ ਵਿਚਰਨਾ ਕਰਦੇ ਹਨ, ਚਾਰ ਧਾਮਾਂ ਨੂੰ ਪਰਸਦੇ ਰਹਿੰਦੇ ਹਨ।
ਉਰਦ ਤਾਪ ਲੈ ਗੈਨ।
ਉਰਦ ਉਲਟੇ ਲਮਕਦੇ ਨੇ ਕਪਾਲੀ ਆਸਣ ਲਾ ਕੇ। ਉਰਦ ਤਾਹਾਂ ਨੂੰ ਬਿਰਛਾਂ ਦੇ ਨਾਲ ਅੰਮ੍ਰਿਤਸਰ ਸਾਹਿਬ ਛੋਟਿਆਂ ਹੁੰਦਿਆਂ ਵੇਖੇ ਸੀ, ਜਿੱਥੇ ਬ੍ਰਹਮ ਬੂਟਾ ਹੈ, ਇਸ ਦੇ ਨਾਲ ਸਾਧ ਉੱਤੇ ਆਪਣੀਆਂ ਲੱਤਾਂ ਨੂੰ ਬੰਨ੍ਹ ਕੇ ਲਮਕਿਆ ਕਰਦੇ। ਛੋਟਿਆਂ ਹੁੰਦਿਆਂ ਜਦੋਂ ਅਕਾਲੀ ਲਹਿਰੇ ਚੱਲੀ ਨਹੀਂ ਸੀ, ਇਸ ਤਰ੍ਹਾਂ ਦੀ ਹਾਲਤ ਹੁੰਦੀ ਸੀ ਤੇ ਥੱਲੇ ਧੂਣੀ ਮਚਾ ਲੈਣੀ। ਇਸ ਪ੍ਰਕਾਰ ਇਸੇ ਪ੍ਰਕਾਰ ਰਾਮ ਬਾਗ ਦੇ ਅੰਦਰ ਵੀ ਸਾਧ ਬਹੁਤ ਸਾਰੇ ਕਰਿਆ ਕਰਦੇ। ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਉਲ ਉਲਟਾ ਲਮਕਣਾ ਜਿਹੜਾ, ਇਸ ਪ੍ਰਕਾਰ ਤਪ ਵਿੱਚ ਜਿਹੜਾ ਲੱਗਣਾ ਹੈ। ਉਰਧ ਤਾਪ ਊਰਧ ਤਾਹਾਂ ਨੂੰ ਬਾਹਾਂ ਕਰਕੇ ਖੜੇ ਰਹਿਣਾ। ਇੱਕ ਦੁਆਬੇ 'ਚ ਵੇਖਿਆ ਖੜੇਸਲੀ ਸਾਧ ਸੀ, ਉਹ ਖੜਾ ਹੀ ਸਰੀਰ ਦੇ ਜੰਗਲ ਪਿਸ਼ਾਬ ਕਰਿਆ ਕਰਦਾ, ਬੈਠਿਆ ਹੀ ਨਾ ਕਰਦਾ। ਇਸ ਪ੍ਰਕਾਰ ਦੀ ਹਾਲਤ, ਪੀਂਘ ਦੇ ਉੱਤੇ ਬੈਠੇ ਰਹਿਣਾ, ਨੀਂਦ ਆਵੇ ਤਾਂ ਉਹਦੇ ਤੇ ਝੂਟਾ ਜਿਹਾ ਲੈ ਲੈਣਾ, ਇਸ ਦਾ ਉਲਟੇ ਲਮਕਣਾ ਜਾਂ ਊਰਧ ਤਾਹਾਂ ਨੂੰ ਬਾਹਾਂ ਦੋਵੇਂ ਰੱਖਣੀਆਂ। ਇਸ ਪ੍ਰਕਾਰ ਤਾਪ ਤਪ ਵਿੱਚ ਲੈ ਗਏ ਲੱਗਣਾ, ਲੈ ਕਰ ਲੈਣਾ ਬਿਰਤੀ ਨੂੰ ਗੈਨ ਆਕਾਸ਼ ਵਿੱਚ, ਆਕਾਸ਼ ਦਸਵੇਂ ਦਵਾਰ 'ਚ ਬਿਰਤੀ ਨੂੰ ਟਿਕਾ ਲੈਣਾ। ਜਾਂ ਵਸਿਸ਼ਟ ਮੁਨੀ ਜਿਵੇਂ ਸੰਕਲਪ ਦੀ ਕੁਟੀਆ ਬਣਾ ਕੇ ਰਿਹਾ ਕਰਦਾ, ਇਸ ਪ੍ਰਕਾਰ ਗੈਨ ਆਕਾਸ਼ ਵਿੱਚ ਬਿਰਤੀ ਨੂੰ ਲੈ ਕਰ ਲੈਣਾ।
ਇਹ ਬਿਧ ਨਹਿ ਪਤੀਆਨੋ ਠਾਕੁਰ,
ਇਹੀਆਂ ਜਿਹੀਆਂ ਵਿਧੀਆਂ ਜੁਗਤੀਆਂ ਦੇ ਨਾਲ ਮੇਰਾ ਠਾਕਰ ਸੁਆਮੀ ਪਤੀਜਦਾ ਨਹੀਂ, ਪ੍ਰਸੰਨ ਨਹੀਂ ਹੁੰਦਾ ਹੈ ਭਾਈ, ਮੰਨਦਾ ਨਹੀਂ ਹੈ।
ਜੋਗ ਜੁਗਤ ਕਰ ਜੈਨ।
ਇਹ ਜੋਗ ਦੀਆਂ ਜੁਗਤੀਆਂ ਵੀ ਜੇ ਕਰ ਲਈਏ, ਜੈਨੀ ਜਿਵੇਂ ਇੱਕੇ ਫੱਟੇ ਤੇ ਚਾਲੀ ਚਾਲੀ ਦਿਨ ਪਏ ਰਹਿੰਦੇ ਐ, ਆਪ ਦੀ ਮੈਲ ਤੇ ਪਿਸ਼ਾਬ ਭੱਖਣ ਕਰਦੇ ਐ, ਘੋਰ ਮੰਤਰ ਸਿੱਧ ਕਰਦੇ ਐ, ਉਹ ਸੁਪਾਰੀਆਂ ਨਿਗਲ ਕੇ ਮਗਰੋਂ ਚੇਲਿਆਂ ਨੂੰ ਦੇ ਦਿੰਦੇ ਐ। ਉਹ ਫਿਰ ਚੇਲੇ ਜਿਹੜੇ ਐ ਉਹ ਸੁਪਾਰੀ ਨੂੰ ਖਾ ਕੇ ਉਹਨਾਂ ਦੇ ਚੇਲੇ ਉਹਨਾਂ ਦੇ ਉੱਤੇ ਅਸਰ ਪੈ ਜਾਂਦਾ, ਬਿਸ਼ਟਾ ਥਾਣੀ ਨਿਕਲੀ ਹੋਈ ਤੋਂ ਐਂ ਘੋਰ ਮੰਤਰ ਸਿੱਧ ਕਰਨ ਵਾਲੇ ਭੈੜੇ ਆਦਮੀ ਕੰਮ ਕਰਦੇ ਐ। ਜਾਂ ਭੋਜਨਾਂ ਤੇ ਉਹ ਬਰੂੜ ਦਿੰਦੇ, ਸੁਪਾਰੀਆਂ ਖਾਧੀਆਂ ਬਿਸ਼ਟਾ ਥਾਣੀ ਨਿਕਲੀਆਂ ਹੋਈਆਂ, ਇਸ ਪ੍ਰਕਾਰ ਦੇ ਭੈੜੇ ਕੰਮ ਕਰਦੇ ਐ। ਜੈਨੀ ਚਾਲੀ ਸਾਲ ਇੱਕ ਫੱਟੇ, ਚਾਲੀ ਦਿਨ ਇੱਕ ਫੱਟੇ ਤੇ ਪਏ ਰਹਿੰਦੇ ਹਨ। ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਜੋਗ ਜੁਗਤ ਕਰ ਜੈਨ।
ਇਉਂ ਜੋਗ ਦੀਆਂ ਜੁਗਤੀਆਂ ਸਿੱਖ ਲਵੇ, ਜੈਨੀਆਂ ਵਾਂਗੂ ਬਣ ਜਾਵੇ, ਜਿਹੜੇ ਮੱਥੇ ਮੂੰਹ ਦੇ ਤੇ ਪੱਟੀ ਜੀ ਬੰਨੀ ਰੱਖਦੇ, ਪੂਜ ਕਹਾਉਂਦੇ ਆ, ਹੱਥੀਂ ਕਾਸੇ ਹੱਥੀਂ ਲੱਕੀ ਕਾਸੇ ਹੱਥੀਂ ਫੁੰਮਣ ਅੱਗੋਂ ਪਿੱਛੇ ਜਾਹੀ, ਇਸ ਪ੍ਰਕਾਰ ਦਾ ਸਰੇਵੜੇ ਵੀ ਬਣ ਜਾਣ ਜੇ ਕਰਕੇ। ਹਾਂਜੀ,
ਅੰਮ੍ਰਿਤ ਨਾ ਉਹ ਜੋਗ ਜੁਗਤ ਕਰ ਜੈਨ।
ਇਉਂ ਜੋਗ ਦੀਆਂ ਜੁਗਤੀਆਂ ਕਰੇ, ਜੈਨੀਆਂ ਦੇ ਮਾਰਗ ਅਨੁਸਾਰ ਮੂੰਹ ਦੇ ਤੇ ਪੱਟੀਆਂ ਬੰਨ ਫਿਰੇ,
ਅੰਮ੍ਰਿਤ ਨਾਮ ਨਿਰਮੂਲਕ ਹਰ ਜਸ,
ਇਉਂ ਮੁਕਤ ਨਹੀਂ ਹੋ ਸਕਦੀ। ਅੰਮ੍ਰਿਤ ਨਾਮ ਹੈ ਮਹਾਰਾਜ ਸਾਹਿਬ ਦਾ, ਨਿਰਮੋਲ ਕਿਤੋਂ ਮੁੱਲ ਨਾ ਮਿਲਣ ਵਾਲਾ। ਹਰੀ ਦਾ ਜਸ Kirtan ਗਾਉਣਾ ਕਰੀਏ।
ਤਿਨ ਪਾਇਓ ਜਿਸ ਕਿਰਪੈਨ।
ਜਿਨ੍ਹਾਂ ਤੇ ਐਨ ਪੂਰੀ ਕਿਰਪਾ ਹੋਈ ਮਹਾਰਾਜ ਦੀ, ਉਹਨਾਂ ਪੁਰਖਾਂ ਨੂੰ ਪ੍ਰਾਪਤ ਕੀਤਾ ਕਿਰਪਾ ਦੇ ਐਨ ਘਰ ਦੀ ਕਿਰਪਾ ਹੋਈ ਜਿਨ੍ਹਾਂ ਤੇ।
ਸਾਧ ਸੰਗ ਰੰਗ ਪ੍ਰਭ ਭੇਟੇ,
ਸਾਧ ਸੰਗਤ ਦੇ ਨਾਲ ਰੰਗ ਪ੍ਰੇਮ ਕਰਕੇ ਉਹਨਾਂ ਨੂੰ ਪ੍ਰਭੂ ਅਕਾਲ ਪੁਰਖ ਮਹਾਰਾਜ ਸਾਹਿਬ ਮਿਲ ਗਏ ਹਨ।
ਨਾਨਕ ਸੁਖ ਜਨ ਰੈਨ।
ਉਹਨਾਂ ਜਨਾਂ ਨੂੰ ਰਾਤ ਦਿਨੇ ਸੁੱਖ ਰਹਿੰਦਾ ਹੈ, ਰਹਿਣ ਰਾਤ ਨੂੰ ਵੀ ਤੇ ਦਿਨੇ ਵੀ, ਦਿਨ ਉੱਤੋਂ ਲਾਉਣਾ। ਉਹਨਾਂ ਜਨਾਂ ਨੂੰ ਸੁੱਖ ਰੂਪੀ ਰਹਿਣ ਨਾ ਮੱਟੀ ਦਾ ਹੈ। ਤਨ ਰੈਨੀ ਮਨ ਪੁਨਰਪ ਕਰੋ, ਸੁਖ ਰੂਪੀ ਭਗਤੀ ਦੀ ਮੱਟੀ ਵਿੱਚ ਰੰਗੇ ਰਹਿੰਦੇ ਹਨ ਉਹ।